ਆਹ ਕੁੱਲੜ ਚਾਹ ਦੇ ਅੱਗੇ ਸਭ ਕੁਝ ਫੇਲ। ਇੱਕ ਵਾਰ ਬਣਾ ਕੇ ਪੀ ਲਓ, ਤੁਸੀਂ ਡੇਲੀ ਇਹੀ ਬਣਾ ਕੇ ਪੀਆ ਕਰੋਗੇ, ਕਿਉਂਕਿ ਸਰਦੀਆਂ ਦੇ ਵਿੱਚ ਨਾ ਤਾਂ ਇਹ ਖੰਘ, ਜ਼ੁਕਾਮ, ਬੁਖਾਰ, ਗਲਾ ਦਰਦ, ਸਿਰ ਦਰਦ ਵਰਗੀਆਂ ਦਿੱਕਤਾਂ ਹੋਣ ਦਿੰਦੀ, ਨਾ ਇਹਨੂੰ ਪੀ ਕੇ ਤੁਹਾਡਾ ਤੇਜ਼ਾਬ ਬਣੂ, ਨਾ ਗੈਸ ਦੀ ਦਿੱਕਤ ਆਊ। ਜਿੰਨੀ ਕੁ ਆਪਾਂ ਚਾਹ ਬਣਾਉਣੀ ਹੈ, 2 ਗਲਾਸ ਆਪਾਂ ਪਾਣੀ ਦੇ ਇਹਦੇ ਵਿੱਚ ਪਾ ਲਏ, 4 ਆਪਾਂ ਇਹਦੇ ਵਿੱਚ ਕੁੱਲੜ ਰੱਖਤੇ। ਇਸ ਤੋਂ ਬਾਅਦ ਇੱਕ ਚਮਚਾ ਪੱਤੀ ਦਾ ਪਾਤਾ, ਘੱਟ ਪਾਉਣਾ ਘੱਟ ਪਾ ਲਓ, ਇੱਕ ਟੁਕੜਾ ਅਦਰਕ ਦਾ, 4 ਕੁ ਲੌਂਗ ਚਾਹੀਦੇ ਨੇ, 4 ਇਲਾਇਚੀਆਂ ਚਾਹੀਦੀਆਂ ਨੇ, ਥੋੜਾ ਜਿਹਾ ਆਪਾਂ ਨੂੰ ਚਾਹੀਦਾ ਜੀ ਕੇਸਰ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਕੁੱਟ ਕੇ ਰਗੜ ਕੇ ਬਿਲਕੁਲ ਬਰੀਕ ਕਰਾਂਗੇ ਤੇ ਉਬਲਦੀ ਹੋਈ ਚਾਹ ਦੇ ਵਿੱਚ ਆਪਾਂ ਸਿੱਟ ਦਾਂਗੇ। ਇਸ ਤਰੀਕੇ ਨਾਲ ਸਾਰੀ ਨੂੰ ਜਿਵੇਂ ਚਟਨੀ ਬਣਦੀ ਉਵੇਂ ਇਹਦੇ ਵਿੱਚ ਪਾ ਦਿਓ। ਇਹ ਆਪਣੀ 4 ਵਿਅਕਤੀਆਂ ਵਾਸਤੇ ਚਾਹ ਬਣ ਰਹੀ ਹੈ ਤੇ ਸਰਦੀਆਂ ਦੇ ਵਿੱਚ ਇੱਕ ਵਾਰੀ ਟਰਾਈ ਕਰਿਓ। ਜਦੋਂ ਚੰਗੇ ਤਰੀਕੇ ਨਾਲ ਸਾਰਾ ਮਟੀਰੀਅਲ ਉਬਲ ਜੇ, ਇਹਦੇ ਵਿੱਚ ਦੁੱਧ ਪਾ ਦਿਓ। ਉਸ ਤੋਂ ਬਾਅਦ ਇਹਨੂੰ ਉਨੇ ਟਾਈਮ ਤੱਕ ਉਬਾਲਾਂਗੇ ਜਿੰਨੇ ਟਾਈਮ ਤੱਕ ਆਪਣੇ ਜਿਹੜੇ ਕੁੱਲੜ ਨੇ ਇਹਨਾਂ ਦੇ ਉੱਪਰ ਦੀ ਬਿਲਕੁਲ ਵਧੀਆ ਉਬਾਲ ਨਹੀਂ ਆ ਜਾਂਦਾ। ਇਹਦੇ ਵਿੱਚ ਮਿੱਠਾ ਬਿਲਕੁਲ ਐਂਡ ਤੇ ਪੈਂਦਾ। ਜਿੰਨੀਆਂ ਦੇ ਕੁੱਲੜਾਂ ਦੇ ਵਿੱਚ ਮਿੱਟੀ ਦੇ ਵਿੱਚ ਸ਼ੁੱਧੀਆਂ ਹੁੰਦੀਆਂ ਨੇ, ਸਾਰੀਆਂ ਤੁਹਾਡੀ ਚਾਹ ਦੇ ਵਿੱਚ ਆ ਜਾਣਗੀਆਂ, ਚਾਹ ਦਾ ਟੇਸਟ ਦੁੱਗਣਾ ਹੋ ਜਾਊਗਾ। ਤੇ ਜਿੰਨੀਆਂ ਤੁਹਾਨੂੰ ਇਨਫੈਕਸ਼ਨਾਂ ਹੁੰਦੀਆਂ ਨੇ ਨਾਰਮਲ, ਜਿਵੇਂ ਵਾਇਰਲ ਕੋਈ ਬੁਖਾਰ ਹੋ ਗਿਆ, ਜ਼ੁਕਾਮ ਹੋ ਗਿਆ, ਖੰਘ ਹੋ ਗਈ, ਸਾਰੀਆਂ ਦਿੱਕਤਾਂ ਨੂੰ ਕੁੱਲੜ ਵਾਲੀ ਚਾਹ ਖਤਮ ਕਰਦੀ ਹੈ। ਮਿੱਠਾ ਬਿਲਕੁਲ ਐਂਡ ਤੇ ਜਿੰਨੀ ਕੁ ਲੋੜ ਉਹਨਾਂ ਕੁ ਪਾ ਕੇ ਇਸ ਤੋਂ ਬਾਅਦ ਪੁਣ ਕੇ ਪੀ ਕੇ ਇੱਕ ਵਾਰੀ ਟਰਾਈ ਕਰਕੇ ਘਰੇ ਦੇਖਿਓ। ਚਾਹ ਵੈਸੇ ਵੀ ਬਣਾਉਂਦੇ ਹੋ, ਪਰ ਇੱਕ ਵਾਰੀ ਆਹ ਤਰੀਕੇ ਨਾਲ ਬਣਾ ਕੇ ਪੀ ਕੇ ਦੇਖਿਓ, ਚੰਗੀ ਲੱਗੀ ਤਾਂ ਦੁਬਾਰਾ ਆ ਕੇ ਕਮੈਂਟ ਕਰਿਓ।